ਕਪਤੀ ਸਾਹਿਬ ਪਿਛਲੇ ਇੱਕ ਹਫਤੇ ਤੋਂ ਜਿਹੜਾ ਕਲਹਾਰੇ ਦਾ ਕੇਸ ਹੁਣ ਜਿਆ ਹੋਇਆ ਕੀ ਅਪਡੇਟ ਹੈ ਜੀ ਹੁਣ ਇਹ ਵਿੱਚ ਨਹਾਰੇ ਪਿੰਡ ਦਾ ਇੱਕ ਬੱਚਾ ਸੀਗਾ ਸੁਖਮਨ ਉਹ ਉਹਦੇ ਫਾਦਰ ਦੀ ਪੰਨੋਂ 3 ਸਾਲ ਪਹਿਲਾਂ ਮੌਤ ਹੋ ਗਈ ਛੁਦੀ ਮਾਂ ਸੀ ਵੀਰ ਬਲਕਰ ਉਹਨੂੰ ਲੈ ਕੇ ਆ ਤੇ ਬੱਚੇ ਨੂੰ ਤੇ ਜਿਹੜਾ ਬਰਨਾਲਾ ਦਾ ਪਿੰਡ ਬਖਤਗੜ ਸੀ ਉੱਥੇ ਚਲੀ ਗਈ ਸੀ ਉੱਥੇ ਫਿਰ ਉਸ ਤੋਂ ਬਾਅਦ ਉਹ ਉਹਨੂੰ ਅੱਗੇ ਕਿਤੇ ਉਹਦੇ ਵਿਆਹ ਦਿੱਤਾ ਗਿਆ ਉਹਨੂੰ ਲੋਕਵਾਲ ਦੇ ਕੋਲੇ ਮੰਡੇਰ ਪਿੰਡ ਦੇ ਵਿੱਚ ਤੇ ਬੱਚੇ ਦੀ ਮੌਤ ਹੋਣ ਤੋਂ ਬਾਅਦ ਉਹ ਬੱਚੇ ਦੀ ਜਿਹੜੀ ਡੈੱਡ ਬੋਡੀ ਸੀਗੀ ਉਹ ਨਹਾਰਾ ਪਿੰਡ ਦੇ ਜਿਹੜਾ ਉਹ ਪਿੰਡੇ ਸੂਏ ਕੋਲੇ ਛੱਡ ਦਿੱਤੀ ਸੀਗੀ ਤੇ ਉਹ ਦੋ ਤਰੀਕ ਨੂੰ ਸਾਨੂੰ ਰਾਤ ਨੂੰ ਸੂਚਨਾ ਮਿਲਿਆ ਤੇ ਉਹ ਡੈੱਡ ਬੋਡੀ ਏਸੀ ਲੈ ਕੇ ਹਸਪਤਾਲ ਜਾਂਦਾ ਪੁਹੂਦੀ ਕਾਰ ਵੀ ਕੀਤੀ ਸੀ ਤੇ 4 ਤਰੀਕ ਨੂੰ ਉਹਨਾਂ ਦੀ ਮਾਤਾ ਨੂੰ ਲੱਭ ਕੇ ਉਹਦੇ ਬਿਆਨ ਦੇ ਵਿੱਚ ਹੀ ਕਤਲ ਦਾ ਪਰਚਾ ਦਰਜ ਕੀਤਾ ਸੀਗਾ ਤੇ ਕੱਲ ਸਾਨੂੰ ਜਿਹੜਾ ਉਹ ਸੂਚਨਾ ਮਿਲੀ ਸੀ ਵੀ ਜਿਹੜੇ ਦੋਸ਼ੀ ਨੇ ਇਸ ਕੇਸ ਦੇ ਜਿਹੜੀ ਵੀਰਪਾਲ ਕੌਰ ਆ ਜਿਹੜੀ ਬਖਤਖੜ ਵਿਆਹੀ ਹੋਈ ਹੈ ਤੇ ਉਹਦੇ ਘਰ ਵਾਲਾ ਸਰਜੀਤ ਸਿੰਘ ਇਹ ਦੋਨੇ ਇਥੋਂ ਆਪ ਵੀ ਗ੍ਰਿਫਤਾਰੀ ਤੋਂ ਡਰ ਕੇ ਛੁਪ ਕੇ ਤੇ ਉਹ ਰਾਜਸਥਾਨ ਦੇ ਜਿਹੜਾ ਬਿਕਾਨੇਰ ਜ਼ਿਲ੍ਹੇ ਦੇ ਪਿੰਡ ਖਾਜੂ ਵਾਲੇ ਦੇ ਵਿੱਚ ਜਾ ਕੇ ਆਪਦੇ ਕਿਸੇ ਰਿਸ਼ਤੇਦਾਰੀ ਦੇ ਬਚਾਉਣ ਦਾ ਪ੍ਰਣਾਮ ਲਈ ਸੀ ਉਹਨਾਂ ਦੀ ਸੂਚਨਾ ਮਿਲਨ ਤੇ ਅਸੀਂ ਜਿਹੜਾ ਚੌਕੀ ਚਾਰ ਛੱਡੇ ਹੋਏ ਅਸੀਂ ਪ੍ਰੀਮ ਸਿੰਘ ਤੇ ਪੁਲਿਸ ਪਾਰਟੀ ਨੂੰ ਉੱਥੇ ਭੇਜਿਆ ਤੇ ਇਹਨਾਂ ਨੇ ਬੜੀ ਸੂਝ-ਬੂਝ ਦੇ ਨਾਲ ਉੱਥੇ ਬਗਾਨੇ ਜ਼ਿਲ੍ਹੇ ਦੇ ਵਿੱਚ ਜਾ ਕੇ ਇਥੇ ਲੋਕਲ ਪੁਲਿਸ ਦੀ ਮਦਦ ਲੈ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਲਿਆ ਕੇ ਅੱਜ ਅਸੀਂ ਕੋਰਟ ਦੇ ਵਿੱਚ ਨੂੰ ਪੇਸ਼ ਕਰਕੇ ਕੰਨਨ ਦਾ ਪੁਲਿਸ ਰਮਨ ਹਸਲ ਕੀਤਾ ਤੇ ਇਹਨਾਂ ਦੀ ਅੱਗੇ ਉੱਡੀਕੀ ਪੁੱਛਗਿਸ਼ ਕਰਾਂਗੇ ਠੀਕ ਸਰ ਇੱਕੋ ਨਾਮ ਦੀਆਂ ਦੋ ਲੇਡੀ ਸੀ ਇਹ ਕਨਫਿਊਜ਼ਨ ਵੀ ਜਿਹੜੀ ਲੋਕਾਂ ਨੇ ਜ਼ਰੂਰ ਜ਼ਰੂਰ ਕਰਦੀ ਇਹ ਕਨਫਿਊਜ਼ਨ ਦੇਖੋ ਇੱਕੋ ਨਾਮ ਦੀਆਂ ਦੋ ਲੇਡੀ ਨੇ ਇੱਕ ਲੇਡੀ ਜਿਹੜੀ ਉਹਦੇ ਪੇਕੇ ਜਿੱਥੇ ਆਗੇ ਬਲਵਾਰੇ ਹੈਗੇ ਆ ਜਿਹੜੀ ਬਖਤਖਦ ਪਿੰਡ ਚ ਗਈ ਹੈ ਉਹਦਾ ਨਾਮ ਵੀਰਪਾਲ ਕੌਰ ਨਹੀਂ ਦੋਸ਼ੀ ਹੈ ਤੇ ਦੂਸਰੀ ਜਿਹੜੀ ਲੇਡੀ ਵੀਰਪਾਲ ਕੌਰ ਆ ਉਹਦੇ ਪੇਕੇ ਕੋੜ ਪੂਰੇ ਕੋਲੇ ਆ ਉਹ ਉਹ ਇਸ ਪਿੰਡ ਦੀ ਨੂੰਹ ਲੋਹਾਰੇ ਉਹ ਮੈਰਿਡ ਹੈ ਇਹ ਬੱਚੇ ਦੀ ਮਾਂ ਉਹਦਾ ਨਾਮ ਵੀਰਪਾਲ ਕੌਰ ਸਾਡੀ ਮੰਦੀਮ ਖਤਮ ਦਾ ਪੋਸਟਮਾਰਟਮ ਦੀ ਐਗਜ਼ੈਕਟ ਰਿਪੋਰਟ ਕੀ ਆ ਜੀ ਕਿਸ ਕਾਰਨ ਜਿਹੜੀ ਡੈਥ ਹੋਈ ਕੇ ਪੋਸਟਮਾਰਟਮ ਦੇ ਵਿੱਚ ਜਿਹੜਾ ਉਹ ਬੜਾ ਕਲੀਅਰ ਹੈ ਵੀ ਇਹਦੇ ਪੇਟ ਦੇ ਵਿੱਚ ਸੱਟਾ ਲੱਗਣ ਕਰਕੇ ਇਹਦੇ ਜਿਹੜੇ ਵਾਈਟਲ ਪਾਰਟਸ ਸੀ ਲੰਗਸ ਵਗੈਰਾ ਉਹ ਡੈਮੇਜ ਹੋ ਗਏ ਉਹਦਾ ਕਰਕੇ ਜਿਹੜਾ ਇਹਦੀ ਉਹ ਡੈਥ ਸਾਥੀ ਇਸ ਕੇਸ ਨੂੰ ਲੈ ਕੇ ਲੋਕਾਂ ਪਰਤੀ ਬਹੁਤ ਗੁੱਸਾ ਪਾਇਆ ਗਿਆ ਜਿਵੇਂ ਸੁਖਮ ਸਿੰਘ ਦੇ ਕਾਤਲ ਨੂੰ ਲੈ ਕੇ ਲੋਕਾਂ ਵਿੱਚ ਵੀ ਇਹ ਬਹੁਤ ਗੁੱਸਾ ਪਾਇਆ ਗਿਆ ਸੀ ਪੁਲਸਪਰਤੀ ਤੇ ਕੀ ਪੁਲਸਪਾਰਟੀ ਨੇ ਇੰਨੇ ਟਾਈਮ ਬਾਅਦ ਪਰਚੋਰ ਕੀਤੀ ਤੇ ਕੀ ਕਹਿਣਾ ਤੁਹਾਨੂੰ ਜਦੋਂ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ ਇਹਦੇ ਬਾਰੇ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਨਹਾਰੇ ਪਿੰਡ ਦੀ ਇਹ ਲੇਡੀ ਵੀਰਪਾਲ ਕੌਰ ਸੀਗੀ ਜਿਹਦੇ ਬੱਚਾ ਜਿਹਦੀ ਡੈਥ ਹੋਈ ਹੈ ਉਹ ਸਾਡੀ ਮਦਦਈ ਹੈ ਪਹਿਲਾਂ ਸਾਨੂੰ ਮਦਦਈ ਲੱਭਣ ਦੇ ਵਿੱਚ ਬੜੀ ਮੁਸ਼ਕਲ ਆਈ ਨਹਾਰੇ ਪਿੰਡ ਦੇ ਉਹਨਾਂ ਦੇ ਵਾਰਸਾਂ ਨੂੰ ਨਹੀਂ ਸੀ ਪਤਾ ਕਿ ਛੜੀ ਲੜਕੀ ਕਿੱਥੇ ਹੈ ਉਹਨੂੰ ਲੱਭਣ ਉਹਨੂੰ ਲੱਭਣ ਵਾਸਤੇ ਸਾਸੀਂ ਪੂਰੀ ენਰਜੀ ਲਾ ਕੇ ਉਹਨੂੰ ਉਹਨੂੰ ਟ੍ਰੇਸ ਕੀਤਾ ਉਹਨੂੰ ਟ੍ਰੇਸ ਕਰਨ ਤੋਂ ਬਾਅਦ ਅਸੀਂ ਉਹਦਾ ਬਿਆਨ ਲਿਖਿਆ ਅਸੀਂ ਕਾਰਵਾਈ ਕੀਤੀ ਉਸ ਤੋਂ ਬਾਅਦ ਜਿਹੜੀ ਲੋਕਾਂ ਦੇ ਗੁੱਸੇ ਦੀ ਗੱਲ ਹੈ ਇੱਕ ਮਿੰਟ ਲਈ ਵੀ ਪੁਲਿਸ ਨੇ ਕੋਈ ਢਲ ਨਹੀਂ ਕੀਤੀ ਕਤਲ ਦਾ ਪਰਚਾ ਦਰਜ ਕਰਕੇ ਦੋਸ਼ੀਆਂ ਦੀ ਤਲਾਸ਼ ਕੀਤੀ ਉਹ ਜਿਹੜੇ ਦੋਸ਼ੀ ਨੇ ਦੋਸ਼ੀ ਆਦੀ ਗ੍ਰਫਤਾਰੀ ਤੋਂ ਬਚਣ ਲਈ ਜਿਹੜਾ ਦੂਸਰੀਆਂ ਸਟੇਟਾਂ ਦੇ ਵਿੱਚ ਚਲੇ ਗਏ ਇਹਨਾਂ ਨਾਲ ਅਸੀਂ ਗੱਲ ਕੀਤੀ ਸੀ ਪਰ ਬਹੁਤ ਸਾਰੇ ਪਰਿਵਾਰ ਵਾਲੇ ਬੰਦਿਆਂ ਨੂੰ ਜਦੋਂ ਕਦੇ ਬੱਚੇ ਦੀ ਡੈਥ ਹੋ ਜਾਂਦੀ ਹੈ ਉਹਨੂੰ ਸੁਝਦਾ ਨਹੀਂ ਹੁੰਦਾ ਕੋਈ ਜਿਹੜੇ ਉੱਪਰਲੇ ਬੰਦੇ ਨੇ ਕੁਝ ਆਪਣੀਆਂ 14ਾਂ ਚੁਮਕਾਉਣ ਵਾਸਤੇ ਇਹੇ ਕੰਮ ਕਰਦੇ ਨੇ ਜਿਹੜੇ ਕਿ ਕਿਸੇ ਦੀ ਕਿਸੇ ਦੀ ਲਾਸ਼ ਤੇ ਸਿਆਸਤ ਨਹੀਂ ਕਰਨੀ ਚਾਹੀਦੀ ਇਹ ਮਾੜੀ ਗੱਲ ਹੈ ਪਰ ਚਲੋ ਉਹਨਾਂ ਲੋਕਾਂ ਦਾ ਹਰ ਇੱਕ ਦਾ ਆਪਣਾ ਆਪਣਾ ਲਾਈਫ ਸਟਾਈਲ ਹੁੰਦਾ ਸਾਨੂੰ ਉਹਦੇ ਨਾਲ ਕੋਈ ਨਹੀਂ ਹੈ ਅਸੀਂ ਸਾਡੀ ਆਪਣੀ ਡਿਊਟੀ ਕੀਤੀ ਹੈ ਅਸੀਂ ਉਹ ਲਾਸ਼ ਦੇ ਜਿਹ ਉਹਨਾਂ ਨੂੰ ਲੱਭਣਾ ਸੀ ਅਸੀਂ ਹਰ ਟੰਗਾ ਨਾਲ ਗਿਆਨਕ ਟੰਗਾ ਨਾਲ ਟੈਕਨੀਕਲ ਵੇ ਨਾਲ ਅਸੀਂ ਦੇਖੀ ਉਹਨਾਂ ਨੂੰ ਅਸੀਂ ਟ੍ਰੇਸ ਕੀਤਾ ਤੇ ਅਸੀਂ ਹੁਣੇ ਆਪਦੀ ਡਿਊਟੀ ਕਰ ਰਹੇ ਹਾਂ ਜੇ ਆਪਦੇ ਬਦਨ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਜਿਹੜਾ ਸਜ਼ਾ ਸਜ਼ਾਵਾ ਦਵਾਵਾਂਗੇ ਜੋ ਜਿਹੜੇ ਇਹ ਜੇ ਕੰਮ ਕਰਨ ਵਾਲੇ ਤਾਂ ਉਹਨਾਂ ਨੇ ਪਾਸੇ हट ਜਾਣਾ ਹੁੰਦਾ ਮਨ ਜੇ ਕਿਸੇ ਨੇ ਦਰਦ ਵਿੱਚ ਚਾਉਣਾ ਹੈ ਤਾਂ ਉਹਨੂੰ ਆਪਣੇ ਦੋਖੀ ਸਮਝ ਕੇ ਉਹਣਾ ਚੈਦਾ ਨਾ ਕਿ ਉਹ ਕੋਈ ਪੁਲਿਸ ਦੇ ਕੰਮ ਨੂੰ ਰਕਾਵਟ ਬਣਨਾ ਚਾਹੀਦਾ ਸਾਨੂੰ ਮੈਨੂੰ ਇਹ ਉਮੀਦ ਹੈ ਵੀ ਜਿੱਥੇ ਧਰਨੇ ਵਗੈਰਾ ਨਾ ਲੱਗਦੇ ਤੇ ਅਸੀਂ ਇੱਕ ਦੋ ਦਿਨ ਪਹਿਲਾਂ ਇਹਨਾਂ ਨੂੰ ਦੋਸ਼ੀ ਰੋਪਣਾ ਸੀ ਪਰ ਸਾਡੀ ਪੁਲਿਸ ਪਾਟੀਆਂ ਭੇਜਣ ਚ ਅਸੀਂ ਥੋੜਾ ਜਿਆਦਾ ਸਾਰਾ ਸਮੱਸਿਆ ਹੈ ਪਰ ਜਿਵੇਂ ਲਿਖਿਆ ਗਿਆ ਜੀ ਤੁਸੀਂ ਸਾਡੀ ਲੋਕਾਂ ਨੇ ਕਹਿਿਆ ਤਾਂ ਉਹ ਡੈਪਟੀ ਸੂਬਾ 6 ਵਜੇ ਕਤਲ ਵਾਲੇ ਦਿਨ ਸਵੇਰ 6 ਵਜੇ ਉੱਥੇ ਪਹੁੰਚ ਗਏ ਸੀ ਫਿਰ ਜਾ ਕੇ ਮੀਡੀਅਲ ਕਲਾਂ ਤੋਂ ਉਹਨਾਂ ਦੀ ਜੋ ਬੱਚੇ ਦੀ ਮਾਂ ਸੀ ਉਹਨੂੰ ਵੀ ਟਰੈਕ ਕਰਕੇ ਲੱਗੇ ਬਿਲਕੁਲ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਤੇ ਆਪਣੀ ਧੀ ਬਾਰੇ ਨਹੀਂ ਸੀ ਪਤਾ ਕਿ ਉਹ ਕਿੱਥੇ ਆ ਅਸੀਂ ਉਹ ਅੱਗੇ ਇੱਥੋਂ ਜਾ ਕੇ ਮੈਂ ਤੇ ਐਸਐਚਓ ਨਿਹਾਲ ਸਿੰਘ ਵਾਲਾ ਅਮਰਜੀਤ ਸਿੰਘ ਅਸੀਂ ਬੁਣੇ ਜਾ ਕੇ ਇਹਨਾਂ ਦੇ ਪਿੰਡ ਆਇ ਇੱਥੋਂ ਪਿੰਡਾਂ ਦੇ ਬੰਦੇ ਲਏ ਫਿਰ ਜਨਾਲਾ ਦੇ ਕੇ ਬਖਤਖੜ ਗਏ ਬਖਤਖੜ ਦੇ ਲੋਕ ਇਕੱਠੇ ਕੀਤੇ ਉੱਥੋਂ ਪਰ ਅੱਗੇ ਇਸ ਲੜਕੀ ਦਾ ਪਤਾ ਕੀਤਾ ਫਿਰ ਉੱਥੋਂ ਜਾ ਕੇ ਗੱਡੀ ਭੇਜ ਕੇ ਨੂੰ ਬੁਲਾਇਆ ਸਰ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਕਿ ਕਿ ਕੋਈ ਵੀ ਜਦੋਂ ਸੁਵੀਦਨਸ਼ੀਲ ਮੁੱਦਾ ਹੁੰਦਾ ਤਾਂ ਪਬਲਿਕ ਚਾਹੁੰਦੀ ਹੈ ਕਿ ਜਲਦੀ ਤੋਂ ਜਲਦੀ ਉਹਦਾ ਸੋਲੂਸ਼ਨ ਹੋਵੇ ਪਬਲਿਕ ਨੂੰ ਚਾਹੀਦਾ ਵੀ ਪੁਲਿਸ ਦੀ ਜਿਹੜੀ ਉਹ ਮਦਦ ਕਰੇ ਸਹਿਨਸ਼ੀਲਤਾ ਤੋਂ ਕੰਮ ਲਵੇ ਜੇਕਰ ਕਿਤੇ ਕਤਾਈ ਹੋਣੀ ਤਾਂ ਅਸੀਂ ਬੈਠੇ ਆਂ ਸਰ ਇੱਥੇ ਸੀਨੀਅਰ ਅਫਸਰ ਬੈਠੇ ਆ ਉਹਨਾਂ ਨੂੰ ਜਾ ਕੇ ਮਿਲ ਕੇ ਗੱਲ ਕਰਨੀ ਚਾਹੀਦੀ ਹੈ ਮਤਲਬ ਮੇਰਾ ਇਹ ਰਸਤਾ ਠੀਕ ਨਹੀਂ ਹੈਗਾ ਜਿਸ ਦੇ ਨਾਲ ਸਰ ਘਟਨਾ ਤੋਂ ਤੁਰੰਤ ਬਾਅਦ ਧਰਨਾ ਲਾ ਦਿੱਤਾ ਜਾਂਦਾ ਜੀ ਮਤਲਬ ਪਹਿਲਾਂ ਪੁਲਿਸ ਦੀ ਜਿਹੜੀ ਕਾਰਵਾਈ ਨੂੰ ਦੇਖਣ ਤੋਂ ਪਹਿਲਾਂ ਹੀ ਜਿਹੜੇ ਐਕਸ਼ਨ ਲੈ ਲਿਆ ਜਾਂਦਾ ਮੇਰੇ ਕੋਲੇ ਬਹੁਤ ਘੱਟ ਹੈ ਮੈਂ ਜਦੋਂ ਇੱਥੇ ਆਇਆ ਕਦੀ ਇਸ ਤਰ੍ਹਾਂ ਦੀ ਨੌਕਰੀ ਨਹੀਂ ਆਈ ਤੁਸੀਂ ਐਕਸਰ ਮੈਨੂੰ ਮਿਲਦੇ ਰਹਿੰਦੇ ਹੋ ਤੇ ਇਹ ਹੁਣੇ ਹੋਇਆ ਪਹਿਲੀ ਵਾਰੀ ਐਕਸਰ ਉੱਥੇ ਮੈਨੂੰ ਇਹ ਲੱਗਿਆ ਵੀ ਥੋੜੀ ਜਿਹੀ ਸਿਆਸਤ ਜਿਆਦੀ ਸੀਗੀ ਪਰ ਉੱਥੇ ਅਨਰਜੀ ਲੋਕਾਂ ਨੂੰ ਘੱਟ ਸੀ ਇਹ ਹੋਣਾ ਨਹੀਂ ਚਾਹੀਦਾ ਥੈਂਕ ਯੂ